ਸੋ ਲਓ ਜੀ, ਬਾਬੇ ਦੀ ਹੱਟੀ ਤੇ ਆ ਗਿਆ ਬਹੁਤ ਵੱਡਾ ਹੜ, ਲੋਕ ਦੂਰੋਂ ਦੂਰੋਂ ਆ ਗਏ ਆ ਕਿਉਂਕਿ ਫਾਇਦੇ ਬਹੁਤ ਹੋ ਰਹੇ ਆ।
650 ਰੁਪਏ ਦੋ। ਬਾਜ਼ਾਰ 'ਚ ਮਿਲਦਾ 500 ਰੁਪਏ ਦਾ ਸੂਟ। ਭਾਜੀ ਆਪਾਂ ਦੁਕਾਨ ਬੰਦ ਕਰ ਰਹੇ ਆ, 250 ਦਾ ਸੂਟ ਕਰਕੇ 500 ਦੇ ਦੋ ਨਹੀਂ ਕੀਤੇ, 500 ਦੇ ਤਿੰਨ ਕਰਤੇ।
ਦੇਖੋ ਜੀ, ਇੱਕ ਸੂਟ ਖਰੀਦਣਾ, ਇੱਕ ਸੂਟ ਦੇ ਨਾਲ ਦੋ ਸੂਟ ਫ੍ਰੀ ਦੇ ਰਹੇ ਆ।
ਆਹ ਲੋ ਜੀ, ਕੋਟਨ ਦਾ ਗੀਜ਼ਾ ਕੋਟਨ ਦਾ ਸੂਟ ਆ, 500 ਰੁਪਏ ਦਾ ਇੱਕ, ਹੁਣ ਮਿਲਣੇ 1000 ਦੇ ਚਾਰ। ਆਲ ਓਵਰ ਸੂਟ ਕੈਮਰਿਕ ਦਾ ਭਾਜੀ, ਚੁੰਨੀ ਆਊਗੀ ਫੁੱਲ ਪਿਓਰ ਦੀ, ਬਾਜ਼ਾਰ 'ਚ 650 ਦਾ, ਇੱਥੇ 600 ਦੇ ਦੋ। ਜੈਪੁਰ ਦਾ suit super duper hit article, ਕਢਾਈ ਕੀਤਾ ਹੋਇਆ ਪਿਓਰ, ਜਿਹਨੂੰ ਸੂਤੀ ਕੋਟਨ ਕਹਿੰਦੇ ਉਹ ਕੋਟਨ, ਇਹ ਮਿਲਦਾ 900 ਰੁਪਏ ਦਾ, ਹੁਣ ਮਿਲਣਗੇ 800 ਦੇ ਦੋ। ਕੋ ਜੀ ਆਹ ਚੱਕੋ 500 ਰੁਪਏ, ਪੰਜ ਆਲ ਓਵਰ ਸੂਟ ਚੁੰਨੀ ਪਿਓਰ ਦੀ ਨਾਲ।
ਦੇਖੋ, ਬਾਜ਼ਾਰ 'ਚ 1500 ਦਾ ਇੱਕ, ਇੱਥੇ 1500 ਦੇ ਤਿੰਨ, 500 ਦਾ ਸੂਟ। ਆ 2000 ਦਾ ਸੂਟ ਆ ਬਾਜ਼ਾਰ 'ਚ, ਮੈਨੂੰ ਰੇਟ ਦੱਸੋ ਇਹਦਾ, ਹੁਣੇ ਚੈੱਕ ਕਰ ਲੈਂਦੇ ਆ।
ਭਾਜੀ ਆਪਾਂ ਹੁਣੇ ਹੀ ਦੇ ਦੇਣਾ ਆਪਣੇ ਭੈਣਾਂ ਭਰਾਵਾਂ ਨੂੰ, ਜਿਹਨੇ ਚੱਕ ਲਿਆ ਉਹਦਾ ਸੂਟ ਲੈ ਜਾਓ 500 ਰੁਪਏ। ਭਾਜੀ ਇੱਕ ਨਾਲ ਇੱਕ ਫ੍ਰੀ, 600 ਰੁਪਏ ਦੇ ਦੋ ਕਰਤੇ। ਆ ਲੋ 1200 ਦੇ ਦੋ, ਜਾਮ ਦਾ ਸੂਟ ਦੁਪੱਟਾ 1200 ਦੇ ਦੋ ਕਰ। ਓਏ ਆ ਲੋ
ਉਹ ਪੈ ਗਈ ਲੁੱਟ, ਪੈ ਗਈ ਲੁੱਟ, ਉਹ ਲੁੱਟ ਪੈ ਗਈ ਲੁੱਟ। ਉਹ ਲੈ ਜਾਓ, ਲੈ ਜਾਓ, ਲੈ ਜਾਓ, ਲੁੱਟ ਪੈ ਗਈ ਲੁੱਟ। ਉਹ ਲੈ ਵੀ ਪੰਜਾਬੀ ਸੱਭਿਆਚਾਰ, ਊੜਾ ਐੜਾ ਈੜੀ ਸੱਸਾ ਹਾਹਾ। ਉਹ ਚੱਕ ਲਓ 2-2000 ਵਾਲਾ 650 ਦੇ ਵਿੱਚ ਸੂਟ। ਸਾਰੇ ਲੋਕ ਖੁਸ਼ ਹੋ ਕੇ ਜਾ ਰਹੇ ਆ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਛੇਤੀ ਬਾਬੇ ਦੀ ਹੱਟੀ ਤੇ ਪਹੁੰਚ ਜਾਓ। ਸੋਮਵਾਰ, ਮੰਗਲਵਾਰ, ਬੁੱਧਵਾਰ, ਇਹ 4-5 ਦਿਨ ਹੋਰ ਬਹੁਤ ਵੱਡੇ ਫਾਇਦੇ ਹੋਣੇ ਆ।
ਹਾਈ ਕਲਾਸ ਪੀਸ ਮਸਲੀਨ ਦਾ ਸੂਟ ਦੁਪੱਟਾ, ਆ ਲੋ ਚੁੰਨੀ ਨਾਲ ਭਾਜੀ 1200 ਦੇ ਦੋ ਕਰਤੇ ਆ ਜੀ। ਗੋਟਾ ਪੱਤੀ ਦਾ ਕੰਮ ਕੀਤਾ, ਧਿਆਨ ਨਾਲ ਸੂਟ ਪਾੜਨਾ।
ਉਹ ਇੱਕ ਵਾਰ ਸੂਟ ਨਾ ਪਾੜ ਦਿਓ, ਸੂਟ ਨਾ ਪਾੜ ਦਿਓ, ਸੂਟ ਨਾ ਪਾੜ ਦਿਓ।
ਇਹ ਆ ਲੋ ਜੀ ਸੁਪਰ ਡੂਪਰ ਆਰਟੀਕਲ ਰਾਮਟੈਕਸ ਦੇ ਸੂਟ 900 ਰੁਪਏ, 1800 2-2000 ਵਾਲੇ ਸੂਟ, ਭਾਵੇਂ ਮੁੱਠਿਆਂ ਦੇ ਮੁੱਠੇ ਲੈ ਜਾਓ, 650 ਰੁਪਏ ਸੂਟ ਦਾਂਗੇ। ਚੱਕੋ ਜੀ, ਆ ਜਿੰਨੇ ਮਰਜ਼ੀ ਸੂਟ ਲਓ ਜੀ। ਆਹ ਦੇਖੋ ਸੈਲੀਬ੍ਰਿਟੀਆਂ, ਆਹ ਦੇਖੋ 650 ਰੁਪਏ, 650 ਰੁਪਏ, 650 ਰੁਪਏ।
ਆਹ ਦੇਖੋ ਜੀ, ਫੁੱਟ ਵਾਲੇ ਸੂਟ 650।
ਆਹ ਦੇਖੋ ਭਾਜੀ 18 18 ਰੰਗ, ਆਹ ਦੇਖੋ 650 ਰੁਪਏ।
ਚੱਕੋ ਚੱਕੋ ਚੱਕੋ।
ਆਹ ਲਓ ਜੀ 650 ਰੁਪਏ, ਕੋਈ ਚੱਕ ਲਓ। Red colour, cream colour, peach colour, maroon colour, ਪਿਸਤਾ ਕਲਰ, ਕਲਰ ਹੀ ਕਲਰ, ਸਾਰੇ ਸੂਟ ਸਾਢੇ।
ਉਹ ਮੀਂਹ ਪੈ ਗਿਆ, ਮੀਂਹ ਪੈ ਗਿਆ, ਸੂਟਾਂ ਦਾ ਮੀਂਹ ਪੈ ਗਿਆ। ਦੇਖੋ ਜੀ, ਬਾਬੇ ਦੀ ਹੱਟੀ ਤੇ ਸੂਟਾਂ ਦਾ ਮੀਂਹ ਪੈ ਗਿਆ, ਰੇਟ ਘੱਟ।
ਆਹ ਲਓ ਜੀ ਸੁਪਰ ਡੂਪਰ ਆਰਟੀਕਲ 1200 ਦੇ ਦੋ, ਆਲ ਓਵਰ ਸੂਟ ਨਾਲ ਟਾਈ ਐਂਡ ਡਾਈ ਦੁਪੱਟਾ, 550 ਰੁਪਏ ਚ ਲੈ ਜਾਓ ਭਾਜੀ, 550 ਰੁਪਏ ਚ।
ਦੇਖੋ, 1100 ਦੇ ਦੋ, 550 ਦਾ ਇੱਕ, ਰੰਗ ਬਹੁਤ ਸਾਰੇ।
ਆ ਲਓ,
ਬਾਬੇ ਦੀ ਹੱਟੀ ਹੋਣ ਲੱਗੀ ਆ ਬੰਦ 15 ਮਈ ਨੂੰ, ਇਸ ਲਈ ਮਿੱਟੀ ਦੇ ਭਾਅ ਕੱਪੜਾ ਦੇਈ ਜਾਂਦੇ ਆ। ਤੁਸੀਂ ਵੀ ਆ ਜਾਓ ਸੋਮਵਾਰ, ਮੰਗਲਵਾਰ, ਬੁੱਧਵਾਰ, ਵੱਡੇ ਫਾਇਦੇ।
ਆਹ ਦੇਖੋ ਭਾਜੀ ਸਲਵਾਰ ਦੇ ਪਹੁੰਚੇ, ਸਲਵਾਰ ਦੇ ਪਹੁੰਚੇ ਕੱਢੇ ਹੋਏ, ਗੀਜ਼ਾ ਕੋਟਨ ਦਾ ਸੂਟ ਆ ਗਿਆ ਜੀ। ਆਹ ਲਓ ਸ਼ਰਟ ਨਾਲ ਡਿਜ਼ਾਈਨਰ ਚੀਜ਼ ਨਾਲ ਦੁਪੱਟਾ ਡਿਜ਼ਾਈਨਰ, ਭੈਣਾਂ ਭਰਾਵਾਂ ਨੂੰ ਮਿਲੇਗਾ ਸਿਰਫ ਤੇ ਸਿਰਫ 650 ਰੁਪਏ ਦਾ ਸੂਟ।
ਲਓ
1900 ਰੁਪਏ ਦਾ ਸੂਟ ਹੈ, ਹੁਣ ਮਿਲਣ ਜਾ ਰਿਹਾ ਸਿਰਫ 650 ਰੁਪਏ ਜੀ। ਆਹ ਲਓ
ਦੇਖੋ, ਆ ਵੀ 1300 ਦੇ ਦੋ, 650 ਦੇ ਵਿੱਚ 1900 ਵਾਲੇ ਸੂਟ ਚੱਕ ਲਓ ਜੀ, ਪਾ ਲਓ ਝੋਲੇ 'ਚ।
650।
ਬਹੁਤ ਸੋਹਣੇ ਸੋਹਣੇ ਰੰਗ, ਅੱਧੇ ਰੇਟਾਂ ਦੇ ਕੱਪੜਾ, 650 ਦਾ ਸੂਟ।
ਆ ਲੋ ਜੀ, ਹਾਈ ਕਲਾਸ ਪੀਸ, ਮਸਲੀਨ ਦਾ ਸੂਟ, ਦੁਪੱਟਾ ਆ ਲੋ ਚੁੰਨੀ ਨਾਲ ਭਾਜੀ, 1200 ਦੇ ਦੋ ਕਰਤੇ ਆ ਜੀ। ਆ ਲੋ।
ਲਾਹੌਰ ਰੇਟ ਘਟ ਗਿਆ ਜੀ, 600 ਰੁਪਏ ਦਾ ਸੂਟ 1200 ਦੇ ਦੋ। ਰੰਗ ਇਹ 'ਚ ਕਾਫੀ ਮਿਲ ਜਾਣੇ ਆ।
ਆਹ ਦੇਖੋ ਜੀ, ਹਾਈ ਕਲਾਸ ਚੀਜ਼ਾਂ ਨੇ, ਬਿਲਕੁਲ ਓਰੀਜਨਲ ਪੀਸ। ਆ ਲੋ ਸਲਵਾਰ ਦੇ ਪੌਂਚੇ ਕੱਢੇ ਹੋਏ ਸੂਟ। ਆਹ ਦੇਖੋ ਡਿਜ਼ਾਈਨਰ ਸ਼ਰਟ ਨਾਲ, ਆਹ ਦੇਖੋ ਪੀਸ ਬਣਿਆ ਹੋਇਆ। ਆ ਲੋ ਚੁੰਨੀ ਨਾਲ ਡਿਜ਼ਾਈਨਰ।
ਹਾਂਜੀ, ਲਓ ਜੀ, 1900 ਵਾਲੇ 650 ਜੀ।
1900 ਦਾ ਸੂਟ 650 ਕਰਤਾ।
ਇੱਧਰ ਦੇਖੋ, ਚਿਹਰੇ ਤੇ ਖੁਸ਼ੀ, ਬੀਬੀਆਂ ਝੋਲੇ ਭਰੀ ਜਾਂਦੀਆਂ, ਕੱਪੜਾ ਮਿੱਟੀਆਂ ਦੇ ਭਾ, ਕੋਡੀ ਦੇ ਭਾ।
ਆਹ ਚੱਕੋ ਜੀ,
ਆਹ ਲਓ ਜੀ, ਆਹ ਤਾਂ ਜਿੱਦਾਂ ਕਹਿੰਦੇ ਛੱਡਣ ਵਾਲਾ ਸੂਟ ਇਹ ਹੈ ਨਹੀਂ।
ਆਹ ਦੇਖੋ ਭਾਜੀ, 650 ਰੁਪਏ, ਹੈਵੀ ਕਢਾਈਆਂ, ਸਲਵਾਰ ਦੇ ਪੌਂਚੇ, 650 ਰੁਪਏ ਭਾਜੀ। 3500 ਰੁਪਏ ਦਾ ਪੀਸ ਹੈ।
ਓਏ ਹੋਏ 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 ਹੋਏ।
ਕਿੰਨੇ ਦਾ? 3500 ਦਾ। ਜਿਹੜਾ ਭੈਣ ਭਰਾ ਹੁਣ ਲੈ ਕੇ ਜਾਊਗਾ, ਉਹਨੂੰ ਮੈਂ 1000 ਰੁਪਏ ਦਾ ਦਾਂਗਾ। ਪਹਿਲਾਂ ਪੀਸ ਖੋਲ ਕੇ ਦਿਖਾਵਾਂਗਾ। ਓਰੀਜਨਲ ਵਿਸਕੋਸ ਦਾ ਸੂਟ ਜੀ।
ਹੂੰ
ਪਹਿਲਾਂ ਚੀਜ਼ ਦੇਖੋ ਬਣੀ ਹੋਈ, ਗੋਟਾ ਪੱਤੀ ਦਾ ਕੰਮ ਕੀਤਾ, ਧਿਆਨ ਨਾਲ ਸੂਟ ਪਾੜਨਾ।
ਹੂੰ ਉਹ ਇੱਕ ਵਾਰ ਸੂਟ ਨਾ ਪਾੜ ਦਿਓ, ਸੂਟ ਨਾ ਪਾੜ ਦਿਓ, ਸੂਟ ਨਾ ਪਾੜ ਦਿਓ।
ਇਹ ਦੇਖੋ ਦੁਪੱਟਾ ਨਾਲ ਡਿਜ਼ਾਈਨਰ।
ਹਾਂਜੀ,
ਜਿਹੜੇ ਮਰਜ਼ੀ ਭੈਣ ਭਰਾ ਨੇ ਲੈਣਾ, ਇੱਕ ਪੀਸ 1000 ਰੁਪਏ ਨੂੰ ਲੈ ਜਾਓ, ਚੱਕੋ।
ਆ ਲਓ 1000 ਰੁਪਏ ਦਾ ਸੂਟ, 3500 ਵਾਲੇ ਸੂਟ 1000 ਚ।
ਆਹ ਲੋ ਜੀ, ਆਹ ਦੇਖੋ ਫੋਟੋ, ਓਰੀਜਨਲ ਪੀਸ, ਸਲਵਾਰ ਦੇ ਪੌਂਚੇ ਬਾਜੂ ਕੱਢੇ ਹੋਏ, ਐਦਾਂ ਦੇ ਪੀਸ ਭੈਣਾਂ ਭਰਾਵਾਂ ਲਈ ਲਾਟਰੀ ਲੈ ਜਾਓ 650।
ਲਓ ਜੀ, 1300 ਚ ਦੋ ਸੂਟ ਦੇਈ ਜਾਂਦੇ ਆ। ਆਹ ਦੇਖੋ ਜੀ,
32-3200 ਵਾਲੇ ਸੂਟ ਆ ਦੇਖੋ, 32-3200 ਵਾਲੇ ਸੂਟ ਭੈਣਾਂ ਵਾਸਤੇ 800 ਰੁਪਏ।
ਓਏ ਹੋਏ, ਆਹ ਤਾਂ ਵੀ ਲਓ ਵੀ 800 800 ਦੇ ਵਿੱਚ, 800 ਦੇ ਵਿੱਚ।
ਲਓ ਜੀ, 800 ਰੁਪਏ ਲੈ ਜਾਓ। ਓਏ ਆ ਲੋ,
ਉਹ ਪੈ ਗਈ ਲੁੱਟ, ਪੈ ਗਈ ਲੁੱਟ, ਉਹ ਲੁੱਟ ਪੈ ਗਈ ਲੁੱਟ। ਉਹ ਲੈ ਜਾਓ, ਲੈ ਜਾਓ, ਲੈ ਜਾਓ, ਲੁੱਟ ਪੈ ਗਈ ਲੁੱਟ।
ਆਹ ਦੇਖੋ ਜੀ, ਚੋਕਲੇਟ ਕੱਪੜਾ, ਹਾਈ ਕਲਾਸ ਚੀਜ਼। ਆ ਲੋ 1600 ਦੇ ਦੋ।
ਲਓ ਵੀ 800 ਦੇ ਵਿੱਚ ਇਹ ਵੀ ਸੂਟ ਕਰਤਾ।
ਸਾਡੇ ਜੀ 25-2500 ਦੇ ਸੂਟ ਡਿਜ਼ਾਈਨਰ ਆ ਦੇਖੋ।
ਹਾਂਜੀ,
ਆ 2500 ਦਾ ਸੂਟ ਕਰਦੇ 1800 ਦੇ ਦੋ।
ਲਓ ਵੀ 900 ਰੁਪਏ ਦਾ ਸੂਟ ਰਹਿ ਗਿਆ।
ਆ ਚੀਜ਼ ਦੇਖੋ, ਪਹਿਲਾਂ ਖਿੱਚਣਾ ਨਾ ਭੈਣ ਜੀ, ਦੁਪੱਟਾ ਵੀ ਖੋਲ ਕੇ ਦਿਖਾ ਦਈਏ।
ਉਹ ਰੇਟ ਨਹੀਂ ਸੁਣਦੇ।
ਮੇਰੇ ਭੈਣ ਭਰਾ ਨੂੰ 1800 ਦੇ ਦੋ, 900 ਦਾ ਇੱਕ।
ਲਓ ਵੀ ਆ ਵੀ 900 ਰੁਪਏ ਦਾ ਸੂਟ ਰਹਿ ਗਿਆ, ਚੱਕ ਲਓ ਜੀ, ਮੁੜ ਕੇ ਮਿਲਣਾ ਨਹੀਂ ਇਹ।
ਆ ਲੋ 3895 ਰੁਪਏ ਦਾ ਸੂਟ ਮਿਲੇਗਾ ਹੁਣ 1500 ਰੁਪਏ।
ਆ ਲਓ
ਆ ਲੋ ਜੀ, 3895 ਦਾ ਸੂਟ ਆ ਲੋ 1500 ਰੁਪਏ ਚ ਕਰਤਾ ਡਿਜ਼ਾਈਨਰ ਪੀਸ।
ਦੇਖੋ ਜੀ, ਇਹ ਸੂਟ ਉਹ ਆ ਜਿਹੜੇ ਚੰਡੀਗੜ੍ਹ ਮੋਹਾਲੀ ਤੋਂ ਲੈਂਦੇ ਹੋ ਤੁਸੀਂ 5-5000 ਚ, ਪਰ ਇੱਥੇ 1500 ਦਾ ਸੂਟ ਕਰਤਾ, 5-5000 ਵਾਲਾ ਸੂਟ।
ਆ ਲੋ ਜੀ, ਸੁਪਰ ਡੂਪਰ ਆਰਟੀਕਲ ਰਾਮਟੈਕਸ ਦੇ ਸੂਟ 900 ਰੁਪਏ ਭਾਜੀ, 900 ਰੁਪਏ।
ਖੋਲ, ਆਹ ਕਿੰਨੇ ਦਾ? ਦੇਖੋ 900 ਰੁਪਏ ਦੇ ਵਿੱਚ ਆ ਵੀ ਕਰਤਾ।
ਰਾਮਟੈਕਸ ਦੇ ਡਿਜ਼ਾਈਨਰ ਪੀਸ, ਕੱਪੜਾ ਦੇਖੋ, ਚੀਜ਼ਾਂ ਦੇਖੋ, ਚੀਜ਼ ਦੇਖੋ, ਸਲਵਾਰ ਆਹ ਦੇਖੋ, ਪਿਓਰ ਕੋਟਨ ਦੀ ਕਮੀਜ਼, ਪਿਓਰ ਖਾਦੀ ਦਾ ਸੂਟ ਆ ਦੇਖੋ, ਡਿਜ਼ਾਈਨਰ ਦੁਪੱਟਾ ਨਾਲ।
1800 ਦੇ ਦੋ ਲੈ ਜਾਓ, 1800 ਦੇ ਦੋ।
ਆ ਲੋ ਭੈਣਾਂ ਭਰਾਵਾਂ ਨੂੰ ਇਹ ਸੂਟ ਮਿਲਣ ਜਾ ਰਿਹਾ ਸਿਰਫ 1300 ਰੁਪਏ ਦਾ।
ਲਓ 1300 ਦੇ ਵਿੱਚ ਚੱਕ ਲਓ, ਜਿੰਨਾ ਮਰਜ਼ੀ ਕੱਪੜਾ ਲੈ ਜਾਓ।
ਦੇ ਦੇ ਦੇ
ਚੱਕੋ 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 ਚੱਕੋ, 1300।
ਆ
ਓਏ ਹੋਏ ਹੋਏ, ਉਹ ਲੁੱਟ ਪੈ ਗਈ ਕੱਪੜੇ ਦੀ।
ਆ ਲਓ 650 ਰੁਪਏ ਚੱਕੋ।
ਆ ਲਓ 650,
1600 ਦੇ ਦੋ ਲਓ ਜੀ, 1600 ਦੇ ਦੋ।
8-800, 8-800, 8-800, ਚੱਕ ਲਓ 8-800 ਦੇ ਵਿੱਚ।
ਆ ਲਓ ਜੀ 650। ਕੀ ਚਲੋ ਢੇਰਾਂ ਦੇ ਢੇਰ। ਆ ਲਓ ਜੀ, ਆ ਲਓ ਜੀ ਟਾਈ ਐਂਡ ਡਾਈ 650 ਰੁਪਏ।
ਲਓ ਜੀ 650 ਦੇ ਵਿੱਚ ਡਿਜ਼ਾਈਨਰ ਬੁਟੀਕ ਵਾਲੇ ਪੀਸ ਦੇ ਰਹੇ ਆ, ਮੁੜ ਕੇ ਨਹੀਂ ਮਿਲਣੇ।
ਰਾਮ ਟੈਕਸ ਦੇ ਸੂਟ 900 ਰੁਪਏ।
ਊੜਾ ਐੜਾ ਈੜੀ ਸੱਸਾ ਹਾ।
ਆ ਲਓ ਜੀ 650 ਰੁਪਏ।
ਲਓ ਜੀ 650 ਦੇ ਵਿੱਚ ਨਵੇਂ ਸੂਟ ਜਿਹੜੇ ਹਜੇ ਲਾਂਚ ਵੀ ਨਹੀਂ ਹੋਏ ਬਾਜ਼ਾਰ 'ਚ। ਸੋ ਲਓ ਵੀ ਛੇਤੀ ਪਹੁੰਚ ਜਾਓ, ਲੋਕਾਂ ਨੇ ਝੋਲੇ ਭਰ ਲਏ, ਫੇਰੇ ਹੋ ਗਏ, ਦੂਰ ਦੂਰ ਤੱਕ ਰਸ਼। ਤੇ ਤੁਸੀਂ ਵੀ ਆ ਜਾਓ, ਬਾਬੇ ਦੀ ਹੱਟੀ ਹੋਣ ਲੱਗੀ ਬੰਦ 15 ਮਈ ਤੋਂ ਬਾਅਦ, ਇਹ ਮੌਕਾ ਨਹੀਂ ਮਿਲਣਾ ਦੁਬਾਰੀ। ਕੌਡੀਆਂ ਦੇ ਭਾਅ ਕੱਪੜਾ ਕਰੋੜਾਂ ਰੁਪਏ ਦਾ। ਕੈਮਰਾਮੈਨ ਜੱਸੀ ਸੈਣੀ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, JAMSHER KHAS।